ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਦਰਸ਼ਨ ਸਿੰਘ ਆ ਜੀ।
ਠੀਕ ਹੈ ਜੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਪਿਛਲੇ 2-2.5 ਸਾਲਾਂ ਤੋਂ, ਕਿਵੇਂ ਦੇਖਦੇ ਹੋ ਵੀ ਆਪਣੇ ਏਰੀਆ ਦੇ ਵਿੱਚ, ਤੁਹਾਡੇ ਏਰੀਆ ਦੇ ਵਿੱਚ ਬਦਲਾਅ ਆ ਰਿਹਾ, ਉਹ ਚੀਜ਼ਾਂ ਹੋ ਰਹੀਆਂ ਜਿਹੜੀਆਂ ਵਾਅਦੇ ਕੀਤੇ ਗਏ?
ਕੋਈ ਬਦਲਾਵ ਨਹੀਂ ਆ ਰਿਹਾ ਜੀ। ਤੇ ਸਾਡੇ ਬੱਚੇ ਖੁਦ ਮਾਤਾ ਗੁਜਰੀ ਕਾਲਜ ਵਿੱਚ ਪੜ੍ਹੇ ਲਿਖੇ ਆ। ਮੇਰੇ ਭਰਾ ਹੈ ਮਨਜੀਤ ਸਿੰਘ, ਇੱਥੇ ਬੱਸ ਚਲਾਉਂਦਾ, ਹਾਂ, ਲੁਧਿਆਣਾ ਮੋਹਾਲੀ। ਉਹਦੀ ਬੇਟੀ ਕੈਨੇਡਾ ਬੈਠੀ ਹੈ, ਉਹ ਗੁੱਡੀ ਨੇ ਇੰਜੀਨੀਅਰ ਕਰੀ ਹੋਈ ਹੈ। ਹਾਂ, ਕੋਈ ਨੌਕਰੀ ਨਹੀਂ ਮਿਲੀ, ਕੁਛ ਨਹੀਂ ਮਿਲੀ ਹੈਗੀ। ਦੋ ਬੇਟੀਆਂ ਮੇਰੇ, ਇੱਕ ਮੇਰਾ ਬੇਟਾ ਹੈ। ਹਾਂ, ਉਹਨੇ ਸਿੱਧੀ BCA ਕਰੀ ਹੋਈ ਹੈ। ਤੇ ਮੇਰੇ ਦੋ ਬੇਟੀਆਂ, ਇੱਕ ਚੰਡੀਗੜ੍ਹ ਸਰਵਿਸ ਕਰਦੀ ਹੈ ਟ੍ਰਿਬਿਊਨ ਪੇਪਰ 'ਚ, ਦੂਈ ਗੁੱਡੀ ਦੀ ਮੈਂ ਮੈਰਿਜ ਕਰਤੀ ਤਲਾਣੀਆਂ। ਠੀਕ ਹੈ ਜੀ। ਬੇਟਾ ਮੇਰਾ ਦਿੱਲੀ ਨੂੰ ਟਰੱਕ ਚਲਾਉਂਦਾ ਆਪਣੇ ਯਾਰ ਦੋਸਤ ਦਾ। ਜੇ ਕਿਤੇ ਨੌਕਰੀ ਮਿਲੀ ਹੋਵੇ ਤਾਂ ਉਹਨੂੰ ਟਰੱਕਾਂ ਦੀ ਧੱਕਾ ਖਾਣ ਦੀ ਕੀ ਲੋੜ ਹੈ?
ਬਸ ਜੇ ਨਸ਼ੇ ਦੀ ਗੱਲ ਕਰ ਲਈਏ ਤਾਂ ਨਸ਼ੇ ਦਾ ਕੀ ਸਿਸਟਮ ਚੱਲ ਰਿਹਾ?
ਨਸ਼ਾ ਇਹ ਕਹਿੰਦੇ ਵੀ ਚਿੱਟਾ ਖਤਮ ਕਰ ਦਾਂਗੇ ਅਸੀਂ ਪੰਜਾਬ 'ਚ। ਕੌਣ ਕਹਿੰਦਾ ਚਿੱਟਾ ਖਤਮ? ਘਰਾਂ ਦੇ ਘਰਾਂ ਖਤਮ ਹੋ ਗਏ। ਹਾਂ, ਮੁੰਡਾ ਗੋਬਿੰਦਗੜ੍ਹ ਇੱਥੇ 15,000 ਘਰ ਲੈ ਕੇ ਗਿਆ, ਤਖਾਨ ਮਾਜਰੇ ਦਾ ਮੁੰਡਾ, ਉਹਨੇ ਝਾੜੀਆਂ 'ਚ ਬੈਠ ਕੇ ਚਿੱਟੇ ਦਾ ਟੀਕਾ ਲਾਇਆ ਤੇ 4000 ਰੁਪਏ ਉਹਦੀ ਜੇਬ 'ਚ ਆ, 10,000 ਰੁਪਏ ਚਿੱਟੋਂ ਪਤਾ ਨੀ ਕਿੱਥੋਂ ਲਿਆ, ਕਿੱਥੋਂ ਨਹੀਂ, ਡੋਜ਼ ਵੱਧ ਗਈ, ਉਹ ਮੁੰਡਾ ਮਰ ਗਿਆ। ਉਹ ਜਾ ਕੇ ਪਤਾ ਕਰ ਸਕਦੇ ਹਾਂ ਤੁਸੀਂ ਤਖਾਨ ਮਾਜਰੇ। ਲੋਕਾਂ ਨੂੰ ਨਸ਼ੇ ਤੇ ਲਾਇਆ, ਜੀਭ ਦੇ ਥੱਲੇ ਗੋਲੀ ਰੱਖ ਲਓ। ਹਾਂ, ਸਰਕਾਰ ਨੇ ਨਸ਼ਾ ਤਾਂ ਕੀ ਹਟਾਉਣਾ, ਸਮਾਂ ਕਿ ਗੋਲੀਆਂ ਦੇ ਲਾਏ ਹੋਏ ਆ।
ਖੁਦ ਦੇ ਰਹੇ ਆ।
ਹਾਂ, ਖੁਦ ਜੱਟਾਂ ਦੇ ਮੁੰਡੇ ਚੰਗੇ ਚੰਗੇ ਤਕੜਾ ਘਰੇ। ਤੁਸੀਂ ਹਸਪਤਾਲ 'ਚ ਦੇਖੋ ਕਿੱਡੀ ਲਾਈਨ ਲੱਗੀ ਹੋਊਗੀ, ਜਿਹੜਾ ਬੰਦਾ ਗੋਲੀਆਂ ਲੈਣ ਵਾਲਾ ਖੜਾ ਹੋਊਗਾ।